ਮਾਂ ਅੰਬੇ ਗਰਲਜ ਸੀਨੀਅਰ ਸੈਕੰਡਰੀ ਸਕੂਲ ਭਾਣੋਕੀ ਫਗਵਾੜਾ ਦੀ ਵਿਦਿਆਰਥਣ ਰੀਆ, ਜਿਸ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਮਾਰਚ ਦੋ ਹਜ਼ਾਰ ਚੌਵੀ ਵਿੱਚ ਕਰਵਾਈ ਗਈ ਦਸਵੀਂ ਜਮਾਤ ਦੀ ਪ੍ਰੀਖਿਆ ਛਿਆਨਵੇਂ ਪ੍ਰਤੀਸ਼ਤ ਅੰਕ ਲੈ ਕੇ ਮੈਰਿਟ ਵਿੱਚ ਆਪਣਾ ਸਥਾਨ ਬਣਾਇਆ। ਉਸਨੇ ਸਖਤ ਮਿਹਨਤ ਕਰਕੇ ਆਪਣੇ ਮਾਤਾ-ਪਿਤਾ, ਸਕੂਲ ਅਤੇ ਆਪਣੇ ਅਧਿਆਪਕਾਂ ਦਾ ਨਾਮ ਰੌਸ਼ਨ ਕੀਤਾ। ਇਸੇ ਪ੍ਰਕਾਰ ਦੂਜੇ ਸਥਾਨ ਤੇ ਸਾਨੀਆ ਜੱਖੂ, ਜਿਸ ਨੇ ਤਰੇਹਠ ਅਤੇ ਮੁਸਕਾਨ ਬੰਗਰ, ਜਿਸ ਨੇ ਤਰਾਨਵੇਂ ਪ੍ਰਤੀਸ਼ਤ ਅੰਕ ਲੈ ਕੇ ਤੀਜਾ ਸਥਾਨ ਹਾਸਲ ਕੀਤਾ। ਸਕੂਲ ਦੀਆਂ ਤੇਰਾਂ ਵਿਦਿਆਰਥਣਾਂ, ਜਿਨ੍ਹਾਂ ਨੇ ਨੱਬੇ ਪ੍ਰਤੀਸ਼ਤ ਤੋਂ ਵੱਧ ਅੰਕ ਪ੍ਰਾਪਤ ਕੀਤੇ ਅਤੇ ਛੇ ਵਿਦਿਆਰਥਣਾਂ ਨੇ ਅੱਸੀ ਪ੍ਰਤੀਸ਼ਤ ਤੋਂ ਉੱਪਰ ਅਤੇ ਚਾਰ ਵਿਦਿਆਰਥਣਾਂ ਨੇ ਪਚੱਤਰ ਪ੍ਰਤੀਸ਼ਤ ਤੋਂ ਉੱਪਰ ਅੰਕ ਪ੍ਰਾਪਤ ਕੀਤੇ। ਸਕੂਲ ਦੇ ਚੇਅਰਮੈਨ ਨਿਰਮਲ ਸਿੰਘ ਜੀ ਨੇ ਮੈਰਿਟ ਵਿੱਚ ਆਈ ਵਿਦਿਆਰਥਣ ਰੀਆ ਨੂੰ ਇਕਵੰਜਾ ਹਜ਼ਾਰ ਰੁਪਏ ਨਕਦ, ਦੂਜੇ ਸਥਾਨ ਤੇ ਆਉਣ ਵਾਲੀ ਸਾਨੀਆ ਜੱਖੂ ਨੂੰ ਇਕਵੰਜਾ ਸੌ ਰੁਪਏ ਨਕਦ ਅਤੇ ਤੀਜੇ ਸਥਾਨ ਤੇ ਆਉਣ ਵਾਲੀ ਵਿਦਿਆਰਥਣ ਮੁਸਕਾਨ ਬੰਗੜ ਇਕੱਤੀ ਸੌ ਰੁਪਏ ਨਕਦ ਇਨਾਮ ਦਿੱਤਾ। ਸਕੂਲ ਦੇ ਚੇਅਰਮੈਨ ਸ਼੍ਰੀ ਨਿਰਮਲ ਸਿੰਘ ਜੀ ਅਤੇ ਸ਼੍ਰੀਮਤੀ ਹਰਭਜਨ ਕੌਰ ਜੀ ਨੇ ਸਾਰਿਆਂ ਬੱਚਿਆਂ ਦੇ ਮਾਤਾ-ਪਿਤਾ ਨੂੰ ਬਹੁਤ-ਬਹੁਤ ਵਧਾਈ ਦਿੱਤੀ ਅਤੇ ਬੱਚਿਆਂ ਦੀ ਲਗਨ ਅਤੇ ਮਿਹਨਤ ਦੀ ਵੀ ਬਹੁਤ ਸਰਾਹਨਾ ਕੀਤੀ ਅਤੇ ਆਉਣ ਵਾਲੇ ਭਵਿੱਖ ਲਈ ਸ਼ੁਭਕਾਮਨਾਵਾਂ ਦਿੱਤੀਆਂ। ਸਕੂਲ ਦੇ ਪੈਟਰਨ ਸ਼੍ਰੀ ਕੇ ਕੇ ਸਰਦਾਨਾ ਜੀ, ਸੈਕਟਰੀ ਅਵਤਾਰ ਸਿੰਘ ਜੀ, ਮਲਕੀਤ ਸਿੰਘ ਰਗਬੋਤਰਾ ਜੀ ਅਤੇ ਸਕੂਲ ਦੇ ਮੁਖੀ ਸ਼੍ਰੀਮਤੀ ਕੁਲਵਿੰਦਰ ਕੌਰ ਜੀ ਨੇ ਸਾਰੀਆਂ ਵਿਦਿਆਰਥਣਾਂ ਅਤੇ ਉਹਨਾਂ ਦੇ ਮਾਤਾ-ਪਿਤਾ ਨੂੰ ਸ਼ੁਭਕਾਮਨਾਵਾਂ ਦਿੱਤੀਆਂ।
ਜੈ ਭੀਮ ਜੀ। ਅੱਜ ਅਸੀਂ ਮਾਂ ਅੰਬੇ ਸੀਨੀਅਰ ਸੈਕੰਡਰੀ ਸਕੂਲ ਭਾਣੋਕੀ ਦੇ ਵਿੱਚ ਬੜੀ ਖੁਸ਼ੀ ਦਾ ਇਸ ਵੇਲੇ ਜਿਹੜਾ ਮਾਹੌਲ ਹੈ, ਕਿਉਂਕਿ ਅੱਜ ਜਿਹੜਾ ਬੇਟੀ ਰੀਆ ਆ, ਇਹ ਪੂਰੇ ਪੰਜਾਬ ਦੇ ਵਿੱਚ ਮੈਰਿਟ ਦੇ ਵਿੱਚ ਆਈ ਆ ਔਰ ਛਿਆਨ ਸਾਢੇ ਛਿਆਨਵੇਂ ਪਰਸੈਂਟ ਨੰਬਰ ਜਿਹੜੇ ਆ ਇਸ ਨੇ ਲੈ ਕੇ ਪੂਰੇ ਜ਼ਿਲ੍ਹੇ ਦੇ ਵਿੱਚੋਂ ਜਿਹੜਾ ਫਸਟ ਆਈ ਆ ਔਰ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਔਰ ਪੂਰੇ ਹਦੀਆਬਾਦ ਦੇ ਵਿੱਚ, ਪੂਰੇ ਸਕੂਲ ਦੇ ਵਿੱਚ ਫੰਕਸ਼ਨ ਕੀਤਾ ਗਿਆ ਔਰ ਜੇ ਇਸ ਬੇਟੀ ਨੇ ਪੂਰੇ ਜ਼ਿਲ੍ਹੇ ਦਾ ਨਾਂ ਜਿਹੜਾ ਪੂਰੇ ਪੰਜਾਬ ਦੇ ਵਿੱਚ ਰੌਸ਼ਨ ਕੀਤਾ। ਅਸੀਂ ਸਾਰੇ ਸਟਾਫ ਮਾਂ ਅੰਬੇ ਗਰਲ ਸੀਨੀਅਰ ਸੈਕੰਡਰੀ ਸਕੂਲ ਭਾਣੋਕੀ ਦਾ ਸਟਾਫ, ਜਿਹੜਾ ਪ੍ਰਬੰਧਕੀ ਬੋਰਡ ਆ, ਸਾਡੇ ਨਿਰਮਲ ਸਿੰਘ ਜੀ, ਹਰਭਜਨ ਕੌਰ ਜੀ ਮਾਤਾ ਜੀ ਔਰ ਅਵਤਾਰ ਸਿੰਘ ਜੀ ਪ੍ਰਮੁੱਖ ਪ੍ਰਬੰਧਕ, ਸਰਦਾਰ ਮਲਕੀਤ ਸਿੰਘ ਰਗਬੋਤਰਾ ਅਤੇ ਜਿੰਨਾ ਪ੍ਰਿੰਸੀਪਲ ਮੈਡਮ ਔਰ ਸਟਾਫ, ਸਭ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੀ ਮਿਹਨਤ ਕਰਾ ਕੇ ਬੱਚਿਆਂ ਦੀ ਤਿਆਰੀ ਕਰਾ ਕੇ ਜਿਹੜਾ ਆ ਉਹ ਅੱਜ ਮੈਟ੍ਰਿਕ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨਾਂ ਖੱਟਿਆ। ਤੇ ਸਾਰੇ ਸਟਾਫ ਨੂੰ ਬਹੁਤ ਬਹੁਤ ਵਧਾਈਆਂ ਤੇ ਬੱਚਿਆਂ ਨੂੰ ਵੀ ਵਧਾਈਆਂ ਤੇ ਪੇਰੈਂਟਸ ਵੱਲੋਂ ਵੀ ਅਸੀਂ ਜਿਹੜਾ ਸਾਰੇ ਸਕੂਲ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਅੱਗੋਂ ਵੀ ਇਸੇ ਤਰ੍ਹਾਂ ਬੇਟੀਆਂ ਨੂੰ ਪੜ੍ਹਾ ਕੇ ਜਿਹੜਾ ਉਹ ਸਕੂਲ ਦਾ ਨਾਂ ਔਰ ਇਲਾਕੇ ਦਾ ਨਾਂ, ਜ਼ਿਲ੍ਹੇ ਦਾ ਨਾਂ ਜਿਹੜਾ ਪੂਰੇ ਪੰਜਾਬ 'ਚ ਰੌਸ਼ਨ ਕਰਨਗੇ। ਸਾਰਿਆਂ ਅਸੀਂ ਆਪਣੇ ਸਾਰੇ ਪਰਿਵਾਰ ਵੱਲੋਂ ਅਸੀਂ ਸਾਰਿਆਂ ਨੂੰ ਵਧਾਈਆਂ ਵੀ ਦਿੰਦੇ ਹਾਂ ਤੇ ਸਕੂਲ ਦਾ ਧੰਨਵਾਦ ਵੀ ਕਰਦੇ ਹਾਂ।
Everyone, my name is Riya From plus one standard. ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਮੈਂ ਮੈਰਿਟ ਲਿਸਟ ਵਿੱਚ ਆਈ ਹਾਂ ਆਪਣੇ ਸਕੂਲ ਮਾਂ ਅੰਬੇ ਗਰਲਸ ਸੀਨੀਅਰ ਸੈਕੰਡਰੀ ਸਕੂਲ ਦੇ chairman sir, management, principal ma'am ਤੇ ਟੀਚਰ ਸਾਰਿਆਂ ਨੂੰ ਧੰਨਵਾਦ ਕਹਿਣਾ ਚਾਹੁੰਦੀ ਹਾਂ। ਮੇਰੇ ਪੇਰੈਂਟਸ ਬਹੁਤ ਸਪੋਰਟ ਕਰਦੇ ਆ ਤੇ ਮੇਰੇ ਛਿਆਨਵੇਂ ਪੁਆਇੰਟ ਚਾਰ ਛੇ ਪਰਸੈਂਟ ਆਏ ਤੇ ਸਕੂਲ ਵੱਲੋਂ ਮੈਨੂੰ ਇਕਵੰਜਾ ਹਜ਼ਾਰ ਰੁਪੀਸ ਦਾ ਇੱਕ ਇਨਾਮ ਵੀ ਮਿਲਿਆ ਤੇ ਮੈਂ ਬਹੁਤ ਖੁਸ਼ ਹਾਂ ਕਿ ਮੈਂ ਇਸ ਸਕੂਲ ਵਿੱਚ ਦੀ ਇਸ ਦੀ ਸਕੂਲ ਦੀ ਸਟੂਡੈਂਟ ਹਾਂ ਤੇ ਸਾਰਿਆਂ ਨੂੰ ਇਹੀ ਕਹੂੰਗੀ ਕਿ ਇਹ ਸਕੂਲ ਭਾਵੇਂ ਪਿੰਡ ਵਿੱਚ ਆ, ਪਰ ਸਾਰਿਆਂ ਨਾਲੋਂ ਬੈਸਟ ਹੈ ਪੂਰੇ ਸਿਟੀ।
ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਰਿਜ਼ਲਟ ਡਿਕਲੇਅਰ ਹੋਇਆ। ਜਿੱਦਾਂ ਸਾਰਿਆਂ ਨੂੰ ਪਤਾ ਹੈ ਵੀ ਤਕਰੀਬਨ ਇਹਦੇ ਵਿੱਚ ਦੋ ਲੱਖ ਤ੍ਰਿਆਨਵੇਂ ਹਜ਼ਾਰ ਬੱਚਾ ਅਪੀਅਰ ਹੋਇਆ ਤੇ ਕਪੂਰਥਲੇ ਵਿੱਚ ਸੱਤ ਹਜ਼ਾਰ ਦੇ ਕਰੀਬ ਸਕੂਲ ਹੈਗੇ ਆ ਪੀਐਸਈਬੀ ਨਾਲ ਅਫੀਲੀਏਟਡ, ਤੇ ਉਹਨਾਂ ਵਿੱਚੋਂ ਸਾਡੇ ਤਿੰਨ ਬੱਚੇ ਜਿਹੜੇ, ਇੱਕ ਤਾਂ ਮੈਰਿਟ ਵਿੱਚ ਆਈ ਹੈ ਲੜਕੀ ਰੀਆ, ਉਹਨੇ ਛਿਆਨਵੇਂ ਪੁਆਇੰਟ ਛਿਆਲੀ ਪਰਸੈਂਟ ਨੰਬਰ ਲਿਆ, ਛੇ ਸੌ ਸਤਾਈ ਨੰਬਰ ਸਾਢੇ ਸਾਢੇ ਛੇ ਸੌ ਵਿੱਚੋਂ। ਤੇ ਦੂਸਰੀ ਲੜਕੀ ਹੈ ਸਾਡੀ ਸ- ਅ, ਸੋਨੀਆ ਜੱਕ ਸਾਨੀਆ ਜਾਖੂ, ਉਹਦੇ ਨੰਬਰ ਆਏ ਆ ਛਿਆਨਵੇਂ ਪੁਆਇੰਟ ਤਿੰਨ ਪਰਸੈਂਟ, ਛੇ ਸੌ ਛੱਬੀ ਨੰਬਰ ਆਏ ਆ ਸਾਢੇ ਛੇ ਸੌ ਚੋਂ। ਤੇ ਥਰਡ ਜਿਹੜੀ ਲੜਕੀ ਆਈ ਹੈ ਮੁਸਕਾਨ ਬੰਗਰ, ਉਹਦੇ ਨੰਬਰ ਆਏ ਆ ਛੇ ਸੌ ਨੌਂ, ਤਿਰਾਨਵੇਂ ਪੁਆਇੰਟ ਛੇ ਨੌਂ ਪਰਸੈਂਟ ਉਹਦੇ ਨੰਬਰ ਆਏ ਆ। ਤੇ ਇਹ ਸਾਡੇ ਸਕੂਲ ਨੂੰ ਬੜੇ ਮਾਣ ਵਾਲੀ ਗੱਲ ਹੈ ਵੀ ਇੰਨੇ ਦੋ ਲੱਖ ਤ੍ਰਿਆਨਵੇਂ ਹਜ਼ਾਰ ਬੱਚਿਆਂ ਚੋਂ ਸਾਡੇ ਸਕੂਲ ਦੇ ਬੱਚੇ ਨੂੰ ਮੈਰਿਟ 'ਚ ਆਉਣਾ। ਮਾਂ ਅੰਬੇ ਗਰਲਜ਼ ਸਕੂਲ ਨੂੰ ਇਹਨਾਂ ਬੱਚਿਆਂ ਤੇ ਬਹੁਤ ਪ੍ਰਾਊਡ ਹੈ। ਜਿਸ ਤਰ੍ਹਾਂ ਇਹਨਾਂ ਨੂੰ ਸਪੈਸ਼ਲੀ ਸਾਡੇ ਚੇਅਰਮੈਨ ਸਰ ਨਿਰਮਲ ਸਿੰਘ ਹੁਣੇ ਪਹਿਲੀ ਲੜਕੀ ਨੂੰ ਇਕਵੰਜਾ ਹਜ਼ਾਰ ਰੁਪਏ ਜਿਹੜੀ ਫਸਟ ਆਈ ਹੈ, ਜਿਹੜੀ ਸੈਕੰਡ ਆਈ ਹੈ ਉਹਨੂੰ ਇਕਵੰਜਾ ਸੌ, ਜਿਹੜੀ ਥਰਡ ਆਈ ਹੈ ਉਹਨੂੰ ਇਕੱਤੀ ਸੌ ਰੁਪਇਆ ਇਨਾਮ ਦੇ ਕੇ ਉਹਨਾਂ ਨੂੰ ਆਨਰ ਕੀਤਾ ਹੈ। ਅਸੀਂ ਉਹਨਾਂ ਦੇ ਬੜੇ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇੰਨੀ ਮੋਟੀ ਰਾਸ਼ੀ, ਇੰਨੇ ਪੈਸੇ ਜ਼ਿਆਦਾ ਦੇ ਕੇ ਉਹਨਾਂ ਨੂੰ ਇਨਕਰੇਜ ਕੀਤਾ ਔਰ ਉਹਨਾਂ ਨੇ ਸਟੇਜ ਤੇ ਅਨਾਉਂਸ ਕੀਤਾ ਵੀ ਇਹ ਕੰਟੀਨਿਊ ਰਹੇਗੀ ਔਰ ਜਿੰਨੇ ਵੀ ਬੱਚੇ ਮੈਰਿਟ 'ਚ ਆਉਣਗੇ, ਉਹਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ ਜਾਏਗਾ। ਇਹ ਸਕੂਲ ਬਾਰੇ ਮੈਂ ਪਹਿਲਾਂ ਵੀ ਦੱਸ ਚੁੱਕਾ ਵੀ ਇਹ ਨੋਨ ਨੋਨ ਪ੍ਰੋਫਿਟ, ਇਹ ਇੱਕ ਚੈਰੀਟੇਬਲ ਸਕੂਲ ਹੈ। ਇਹਦੇ ਸਾਰਾ ਇਨਫਰਾਸਟ੍ਰਕਚਰ ਸਰ ਨਿਰਮਲ ਸਿੰਘ ਹੁਣੀ ਬਣਾਇਆ। ਫਿਰ ਇੱਥੇ ਕੋਈ ਨੋਮੀਨਲ ਫੀਸ ਲਈ ਜਾਂਦੀ ਹੈ, ਕਾਫੀ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ, ਸਾਰਾ ਸਕੂਲ ਏਸੀ ਹੈ। ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ ਵੀ ਆਪਣੇ ਬੱਚਿਆਂ ਨੂੰ, ਲੜਕੀਆਂ ਨੂੰ ਇੱਥੇ ਪੜ੍ਹਾਓ ਔਰ ਲੜਕੀਆਂ ਦਾ ਇੱਥੇ ਸਪੈਸ਼ਲ ਕੇਅਰ ਕੀਤਾ ਜਾਂਦਾ। ਇਹਨਾਂ ਸ਼ਬਦਾਂ ਨਾਲ ਮੈਂ ਮੋਹਿਤ ਜੀ ਦਾ ਤੇ ਬਾਕੀ ਸਾਰੇ ਸਟਾਫ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ
ਮੇਰੇ ਲਈ ਇਹ ਬਹੁਤ ਪ੍ਰਾਊਡ ਮੋਮੈਂਟ ਹੈ ਕਿ ਮੇਰੇ ਸਕੂਲ ਮਾਂ ਅੰਬੇ ਗਰਲਸ ਸੀਨੀਅਰ ਸੈਕੰਡਰੀ ਸਕੂਲ ਦਾ ਟੈਂਥ ਕਲਾਸ ਦਾ ਰਿਜ਼ਲਟ ਬਹੁਤ ਹੀ ਐਕਸੀਲੈਂਟ ਆਇਆ ਹੈ। ਇਹਦੇ ਵਿੱਚ ਮੇਰੇ ਕਲਾਸ ਦੇ, ਮੇਰੇ ਸਕੂਲ ਦੇ ਬੱਚਿਆਂ ਰੀਆ ਨੇ ਛਿਆਨਵੇਂ ਪੁਆਇੰਟ ਚਾਰ ਛੇ ਪਰਸੈਂਟ ਲੈ ਕੇ ਮੈਰਿਟ ਵਿੱਚ ਆਪਣਾ ਸਥਾਨ ਹਾਸਲ ਕੀਤਾ ਹੈ। ਉਸ ਤੋਂ ਬਾਅਦ ਲੜਕੀ ਸਾਨੀਆ ਜੱਖੂ, she got six twenty-six marks and the third girl got six twenty-five marks.
ਮੈਨੂੰ ਇਸ ਚੀਜ਼ ਦਾ ਬਹੁਤ ਮਾਣ ਹੈ ਕਿ ਮੇਰੇ ਬੱਚਿਆਂ ਨੇ ਮੇਰੇ ਸਕੂਲ ਦਾ ਨਾਮ ਸਾਰੇ ਪੰਜਾਬ ਲੈਵਲ ਤੇ ਰੌਸ਼ਨ ਕੀਤਾ ਹੈ। ਸਾਡੇ ਸਕੂਲ ਦੇ ਚੇਅਰਮੈਨ ਨੇ ਰਿਜ਼ਲਟ ਆਉਣ 'ਤੇ, ਵੈਸੇ ਵੀ ਉਹ ਹਮੇਸ਼ਾ ਲੜਕੀਆਂ ਦੀ ਐਜੂਕੇਸ਼ਨ ਨੂੰ ਬਹੁਤ ਹੀ ਪ੍ਰਮੋਟ ਕਰਦੇ ਹੈ। ਇਹ ਸਕੂਲ ਉਹਨਾਂ ਦੀ ਇੱਕ ਵਿਸ਼ ਹੈ ਕਿ ਲੜਕੀਆਂ ਲਈ ਇੱਕ ਅੱਛੀ ਐਜੂਕੇਸ਼ਨ ਪ੍ਰੋਵਾਈਡ ਕਰ ਸਕੇ। ਉਹਨਾਂ ਦਾ ਹਮੇਸ਼ਾ ਏਮ ਹੁੰਦਾ ਹੈ ਕਿ ਲੜਕੀ ਕਿਸ ਕੋਈ ਵੀ ਲੜਕੀ ਐਜੂਕੇਸ਼ਨ ਤੋਂ ਬਿਨਾਂ ਨਾ ਰਹਿ ਜਾਏ ਔਰ ਉਹਦਾ ਕੋਈ ਫਿਊਚਰ ਜਿਹੜਾ ਆ ਇੱਥੋਂ ਬਣ ਕੇ ਹੀ ਨਿਕਲੇ। ਔਰ ਰਿਜ਼ਲਟ ਆਉਣ ਦੀ ਖੁਸ਼ੀ ਜਿਹੜੀ ਹੈ ਸਾਰੇ ਏਰੀਏ ਵਿੱਚ ਹੈ ਔਰ ਸਾਰੇ ਸਕੂਲ 'ਚ ਹੈ। ਔਰ ਮੈਂ ਉਹਨਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਕੰਗ੍ਰੈਚੁਲੇਟ ਕਰਦੀ ਹਾਂ ਕਿ ਜਿਵੇਂ ਉਹਨਾਂ ਨੇ ਪਹਿਲੋਂ ਮਿਹਨਤ ਕੀਤੀ ਹੈ, ਉਸੇ ਤਰ੍ਹਾਂ ਹੀ ਉਹ ਲੜਕੀਆਂ ਅੱਗਿਓਂ ਵੀ ਮਿਹਨਤ ਕਰਨ ਤੇ ਪਲੱਸ ਟੂ ਦੇ ਵਿੱਚੋਂ ਵੀ ਮੈਰਿਟ ਵਿੱਚ ਆਪਣਾ ਅ, ਸਥਾਨ ਹਾਸਲ ਕਰਨ। ਲੜਕੀਆਂ ਦੀ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਲਈ ਸਕੂਲ ਸਰ ਵੱਲੋਂ ਫੁੱਲੀ ਏਸੀ ਏਸੀ ਬਣਾਇਆ ਗਿਆ ਔਰ ਹਰ ਤਰ੍ਹਾਂ ਕੀ ਹਰ ਤਰ੍ਹਾਂ ਦੀ ਇਨਫਰਾਸਟ੍ਰਕਚਰ ਸਾਡੇ ਸਕੂਲ ਵਿੱਚ ਅਵੇਲੇਬਲ ਹੈ। ਲੜਕੀਆਂ ਨੂੰ ਹੋਰ ਪ੍ਰਮੋਟ ਕਰਨ ਲਈ ਅੱਜ ਜਿਹੜੀ ਫਸਟ ਆਉਣ ਵਾਲੀ ਲੜਕੀ ਹੈ, ਉਹਦੇ ਲਈ ਸਾਡੇ ਚੇਅਰਮੈਨ ਸਰ ਮਿਸਟਰ ਨਿਰਮਲ ਸਿੰਘ ਜੀ ਅਤੇ ਹਰਭਜਨ ਕੌਰ ਨੇ ਇਕਵੰਜਾ ਹਜ਼ਾਰ ਰੁਪਏ ਉਹਨਾਂ ਦੀ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਲਈ ਦਿੱਤੇ ਗਏ, ਤਾਂ ਕਿ ਜਿਹੜੀਆਂ ਦੂਸਰੀਆਂ ਲੜਕੀਆਂ ਵੀ ਇਸ ਗੱਲ ਨੂੰ ਦੇਖ ਕੇ ਇਨਸਪਾਇਰ ਹੋ ਸਕਣ ਕਿ ਐਜੂਕੇਸ਼ਨ ਜਿਹੜੀ ਹੈ ਉਹਨਾਂ ਦੀ ਲਾਈਫ ਦੇ ਵਿੱਚ ਹਰ ਕੁਝ ਬਣਾ ਸਕਦੀ ਹੈ। ਔਰ ਜੋ ਸੈਕਿੰਡ ਆਉਣ ਵਾਲੀ ਲੜਕੀ ਹੈ, ਉਹਦੇ ਲਈ ਇਕਵੰਜਾ ਸੌ ਔਰ ਜੋ ਥਰਡ ਆਉਣ ਵਾਲੀ ਲੜਕੀ ਹੈ, ਉਹਦੇ ਲਈ ਇਕੱਤੀ ਸੌ ਰੁਪਇਆ। ਇਹ ਸਾਰਾ ਸਾਡੇ ਚੇਅਰਮੈਨ ਸਰ ਦਾ ਯੋਗਦਾਨ ਹੈ, ਜੋ ਕਿ ਲੜਕੀਆਂ ਨੂੰ ਹਮੇਸ਼ਾ ਹੀ ਅੱਗੇ ਪ੍ਰਮੋਟ ਕਰਨਾ ਚਾਹੁੰਦੇ ਆ। ਮੇਰੀ ਵੀ ਇਹ ਖਾ- ਖਾਹਿਸ਼ ਹੈ, ਬੀਇੰਗ ਅ ਲੇਡੀ, ਕਿ ਲੜਕੀ ਹਰ ਤਰੀਕੇ ਨਾਲ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ ਔਰ ਇੰਡੀਪੈਂਡੈਂਟ ਹੋਣ ਲਈ ਸਾਨੂੰ ਐਜੂਕੇਸ਼ਨ ਜਿਹੜੀ ਹੈ ਬਹੁਤ ਜ਼ਰੂਰੀ ਹੈ। ਔਰ ਮੇਰੀ ਕੋਸ਼ਿਸ਼ ਹੈ ਕਿ ਹਰ ਤਰੀਕੇ ਦਾ ਐਟਮੋਸਫੀਅਰ ਜਿਹੜਾ ਹੈ ਲੜਕੀਆਂ ਨੂੰ ਪ੍ਰੋਵਾਈਡ ਕਰਵਾਇਆ ਜਾ ਸਕੇ, ਤਾਂ ਕਿ ਜਦੋਂ ਉਹ ਆਊਟਰ ਵਰਲਡ 'ਚ ਜਾਣ ਔਰ ਹਮੇਸ਼ਾ ਆਪਣੇ ਆਪ ਨੂੰ ਐਕਸੈਲ ਕਰਨ ਔਰ
ਜੀ।
ਮੈਂ ਨਿਰਮਲ ਸਿੰਘ, ਚੇਅਰਮੈਨ ਆਪਣੇ ਮਾਂ ਅੰਬੇ ਗਰਲਜ ਸਕੂਲ ਭਾਣੋਕੀ ਦਾ ਚੇਅਰਮੈਨ, ਜਿਹੜਾ ਕਿ ਸਕਾਟਲੈਂਡ ਗਲਾਸਗੋ ਤੋਂ ਆਇਆ। ਮੈਂ ਇੱਥੇ ਜੋ ਕੁਝ ਦੇਖ ਰਿਹਾ, ਬਹੁਤ ਖੁਸ਼ੀ ਹੋਈ ਆ ਦੇਖ ਕੇ ਕਿ ਆਪਣੀ ਬੱਚੀ ਇਸ ਸਕੂਲ ਦੇ ਵਿੱਚੋਂ ਮੈਰਿਟ ਲੈ ਕੇ ਗਈ ਆ। ਜਿਹੜੀ ਮੈਰਿਟ ਲਈ ਆ, ਉਹ ਇਕੱਲੀ ਮੈਰਿਟ ਨਹੀਂ ਹੈਗੀ, ਉਹ ਮੇਰੇ ਵਾਸਤੇ ਇੱਕ ਹੋਰ ਦੁਨੀਆ ਆ, ਜਿਹੜਾ ਕਿ ਮੈਂ ਮਿਹਨਤ ਕਰਕੇ ਇਸ ਸਕੂਲ ਨੂੰ ਸਪੋਰਟ ਕਰਦਾ, ਉਹਦੀ ਕੀਮਤ ਪੈ ਗਈ ਆ। ਕੀਮਤ ਕੀ ਪਈ ਆ? ਉਹ ਬੈ- ਜਿਹੜੀ ਮੈਰਿਟ ਲੈ ਕੇ ਆਈ ਆ, ਉਹਦੀ ਕੋਈ ਕੀਮਤ ਨਹੀਂ। ਇਹ ਸਮਝ ਲਓ ਵੀ ਕਿੰਨੀ ਕੀਮਤ ਆ। ਇਹ ਸਕੂਲ ਨੇ ਬਹੁਤ ਬਹੁਤ ਵੱਡਾ ਨਾਂ ਆਪਣੇ ਭਾਣੋਕੀ ਦਾ, ਪਿੰਡ ਦਾ, ਹੋਰ ਸਾਰੇ ਸਟਾਫ ਦਾ, ਜੋ ਕੁਝ ਵੀ ਮੈਨੇਜਮੈਂਟ ਆ ਉਹਨਾਂ ਦਾ ਬਹੁਤ ਨਾਂ ਉੱਚਾ ਕੀਤਾ।
ਜਿਹਦੇ ਵਿੱਚ ਬੜੇ ਮਾਣ ਨਾਲ ਕਹਿ ਸਕਦੇ ਹਾਂ ਕਿ ਇਹ ਸਕੂਲ ਹੋਰ ਵੀ ਤਰੱਕੀ ਕਰੇ ਔਰ ਸੀ ਬੀ ਐਸ ਈ ਲਈ ਵੀ ਅਗਾਂਹ ਤਿਆਰੀ ਹੋ ਰਹੀ ਆ। ਬੜੀ ਉਮੀਦ ਆ ਕਿ ਸੀ ਬੀ ਐਸ ਈ ਵੀ ਹੋਰ ਛੇ ਮਹੀਨਿਆਂ ਤੱਕ ਬਣਾਇਆ ਜਾਵੇਗਾ। ਬਾਕੀ ਤੁਸੀਂ ਆਪਣੀ ਮੇਰੀ ਵਾਈਫ ਦੇ ਕੋਲੋਂ ਸੁਣੋ, ਉਹ ਕੀ ਕਹਿੰਦੀ ਆ।
ਤੁਹਾਡਾ ਬਹੁਤ ਬਹੁਤ ਜੀ thank you, ਧੰਨਵਾਦ ਤੁਹਾਡਾ ਬਹੁਤ ਬਹੁਤ। ਅਸੀਂ ਬੜੇ ਖੁਸ਼ ਹੈਗੇ ਹਾਂ ਦੇਖ ਕੇ, ਤੇ ਨਿਆਣੇ ਇੱਦਾਂ ਹੀ ਕਰਦੇ ਰਹਿਣ ਤੇ ਨਿਆਣੇ ਖੁਸ਼ੀ ਰਹਿਣ, ਮਾਪੇ ਖੁਸ਼ ਰਹਿਣ, ਸਾਡੇ ਲਈ ਇਹ ਬਹੁਤ ਕੁਛ ਹੈਗਾ ਜੀ। ਹੱਥ ਜੋੜ ਕੇ ਤੁਹਾਡੀ।